ਸੰਗਤ ਵੰਡੀਐ, ਉਥੈ ਸੰਗਤ ਵੰਡੀਐ। ਬਾਣੀ ਉਚਰੈ ਸਾਧ ਜਨ ਅਮਿਓ ਚੱਲੇ ਝਰਣੇ। ਬਾਣੀ ਉਚਰੈ ਸਾਧ ਬਾਣੀ ਉਚਰੈ ਸਾਧ ਜਨ ਅਮਿਓ ਚੱਲੇ ਝਰਣੇ। ਬਾਣੀ ਉਚਰੈ ਸਾਧ ਜਨ ਅਮਿਓ ਚੱਲੇ ਝਰਣੇ। ਇਕ ਦਰਸ਼ਨ ਨਾਨਕ ਜੀਵਿਆ ਮਨ ਅੰਦਰ ਤਰਣੇ। ਇਕ ਦਰਸ਼ਨ ਨਾਨਕ ਜੀਵਿਆ ਮਨ ਅੰਦਰ ਤਰਣੇ। ਸੁਖੀਆ ਹਾਰ ਕਰਣੇ, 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 ਸੁਖੀਆ ਹਾਰ ਕਰਣੇ। ਉਥੈ ਅੰਮ੍ਰਿਤ ਵੰਡੀਐ, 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 ਉਥੈ ਅੰਮ੍ਰਿਤ ਵੰਡੀਐ। ਸੁਖੀਆ ਹਾਰ ਕਰਣੇ, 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 ਸੁਖੀਆ ਹਾਰ ਕਰਣੇ। ਉਥੈ ਅੰਮ੍ਰਿਤ ਵੰਡੀਐ, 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 ਉਥੈ ਅੰਮ੍ਰਿਤ ਵੰਡੀਐ। ਪੀਵੋ ਪਾਹੁਲ ਖੰਡ ਪਾਰ ਹੋਇ ਜਨਮ ਸੁਹੇਲਾ। ਬਾਹੁ ਬਾਹੁ ਗੋਬਿੰਦ ਸਿੰਘ ਆਪੇ ਗੁਰ ਚੇਲਾ। ਪੀਵੋ।
ਖੰਡ ਧਾਰ ਹੋਇ ਜਨਮ ਸੁਹੇਲਾ। ਪੀਵਾ ਪਾਹੁਲ ਖੰਡ ਧਾਰ ਹੋਇ ਜਨਮ ਸੁਹੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾਂ ਕੇਲਾ। ਗੁਰ ਸਿਮਰਨ ਨਾਹੀ ਕਾਲ ਖੰਡੇ ਕੀ ਬੇਲਾ। ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ।
ਅੱਜ ਖ਼ਾਲਸਾ ਸਾਜਨਾ ਦਿਵਸ ਵੀ ਹੈ, ਵਿਸਾਖੀ ਦੇ ਦਿਹਾੜਾ ਵੀ ਹੈ ਤੇ ਸੰਗਰਾਂਦ ਦਾ ਵੀ ਦਿਹਾੜਾ ਹੈ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸੰਗਤ ਨੂੰ?
ਅੱਜ ਪਹਿਲਾਂ ਤਾਂ ਹੀ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਅਤੇ ਸੰਗਤਾਂ ਸਾਡੀ ਪ੍ਰਵਾਨ ਕਰਨ। ਅੱਜ ਦਾ ਦਿਨ ਆ ਜਿਹੜਾ ਮਤਲਬ ਇਕੱਲੇ ਸਿੱਖਾਂ ਲਈ ਨਹੀਂ, ਖਾਲਸਿਆਂ ਲਈ ਨਹੀਂ, ਇਹ ਸਾਰੇ ਦੇਸ਼ ਲਈ ਆ। ਜਦੋਂ ਇਸ ਦੇਸ਼ ਤੇ ਭੀੜ ਪਈ ਸੀਗੀ, ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵਿਸਾਖੀ ਵਾਲੇ ਦਿਨ ਆਪਣਾ ਇੱਕ ਖਾਲਸਾ ਸਾਜਿਆ ਤੇ ਫਿਰ ਜ਼ੁਲਮ ਦੇ ਨਾਲ ਟੱਕਰ ਲਈ ਤੇ ਖਾਲਸੇ ਦਾ ਜਨਮ ਹੋਇਆ। ਅੱਜ ਸਾਡੇ ਪੂਰੇ ਦੇਸ਼ ਲਈ, ਸਾਰਿਆਂ ਲਈ ਬਹੁਤ ਖੁਸ਼ੀ ਦਾ ਦਿਨ ਹੈ, ਮਾਣ ਹੈ, ਮਾਣ ਦਾ ਦਿਨ ਹੈ, ਜਿਹੜਾ ਕਿ ਸਾਨੂੰ ਅੱਜ ਧੰਨ ਗੁਰੂ ਰਾਮਦਾਸ ਲੰਗਰ ਸਾਹਿਬ ਵਿਖੇ ਅੱਜ ਮਨਾਇਆ ਜਾ ਰਿਹਾ। ਕੀਰਤਨ ਹੋਇਆ, ਅਖੰਡ ਪਾਠ ਸਾਹਿਬ ਦੇ ਭੋਗ ਪਏ ਆ ਤੇ ਲੰਗਰ ਚੱਲ ਰਹੇ ਨੇ ਤੇ ਸੰਗਤਾਂ ਵਾਸਤੇ ਸਪੈਸ਼ਲ ਪੀਜ਼ੇ ਦਾ ਲੰਗਰ ਵੀ ਅੱਜ ਚੱਲ ਰਿਹਾ ਜੀ। ਤੇ ਅਸੀਂ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਵੱਲੋਂ, ਬਾਬਾ ਮਨਜੀਤ ਸਿੰਘ ਵੱਲੋਂ, ਸਾਡੀ ਸਾਰੀ ਟੀਮ ਵੱਲੋਂ ਅਸੀਂ ਸਾਰੇ ਸਾਡੇ ਇੰਡੀਆ ਦੇ ਜਿੰਨੇ ਵੀ ਸਾਡੇ ਸਿੱਖ ਖਾਲਸਾ ਜੀ ਹੋਏ, ਜੋ ਵੀ ਹਿੰਦੂ ਹੈਗੇ, ਸਾਰਿਆਂ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਆ ਤੇ ਮਹਾਰਾਜ ਅੱਗੇ ਅਰਦਾਸ ਕਰਦੇ ਆ। ਇਹ ਜਿਹੜੇ ਦਿਨ ਹੈ, ਬਹੁਤ ਖੁਸ਼ੀਆਂ ਦੇ ਦਿਨ ਹੁੰਦੇ ਆ। ਮਹਾਰਾਜ ਇਸੇ ਤਰ੍ਹਾਂ ਹੀ ਸੇਵਾਵਾਂ ਲੈਂਦੇ ਰਹਿਣ ਜੀ।
ਡਾਕਟਰ ਸਾਹਿਬ, ਅੱਜ ਖ਼ਾਲਸਾ ਸਥਾਪਨਾ ਦਿਵਸ ਵੀ ਹੈ, ਵਿਸਾਖੀ ਦਾ ਦਿਹਾੜਾ ਵੀ ਹੈ, ਸੰਗਰਾਂਦ ਦਾ ਵੀ ਦਿਹਾੜਾ ਹੈ। ਕੀ ਕਹਿਣਾ ਚਾਹੁੰਦੇ ਤੁਸੀਂ ਪਬਲਿਕ ਨੂੰ, ਸਾਧ ਸੰਗਤ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿਣਾ ਕਿ ਦੇਖੋ, ਸੰਗਤਾਂ ਬੜੇ ਅੱਜ ਖੁਸ਼ੀ ਦੇ ਮਾਹੌਲ 'ਚ ਸਾਰੇ, ਔਰ ਜਿਹੜਾ ਖਾਲਸਾ ਪੰਥ ਦੀ ਸਾਜਨਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜੀ ਕੀਤੀ ਸੀ, ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ, ਪੰਜ ਪਿਆਰਿਆਂ ਨੂੰ ਸਿੰਘ ਸਾਜਿਆ। ਤੇ ਸੰਗਰਾਂਦ ਦਾ ਦਿਹਾੜਾ ਵੀ ਆ, ਮਹੀਨੇ ਬਾਅਦ ਇੱਕ ਸਾਰਿਆਂ ਲਈ ਸੰਕੇਤ, ਇੱਕ ਸਿੰਬੋਲਿਕ ਦਿਨ ਬਣ ਜਾਂਦੇ ਇਹ। ਤੇ ਇਹ ਦਿਨਾਂ 'ਚ ਸੰਗਤਾਂ 'ਚ ਜਿਹੜੀ ਖੁਸ਼ੀ ਦੀ ਲਹਿਰ ਹੁੰਦੀ ਆ, ਉਹ ਬਹੁਤ ਦੇਖਣ ਨੂੰ ਮਿਲਦੀ ਆ। ਬਾਕੀ ਗੁਰੂ ਸਾਹਿਬ ਨੇ ਖਾਲਸੇ ਨੂੰ ਕਿਹਾ ਵੀ ਇਹ ਅਕਾਲ ਪੁਰਖ ਕੀ ਫੌਜ ਹੈ ਤੇ ਇਹਨੂੰ ਬੜਾ ਵੱਡਾ ਰੁਤਬਾ ਦਿੱਤਾ ਸੀ ਤੇ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਜਿਹੜੀਆਂ ਆ, ਉਹ ਖਾਲਸੇ ਨੂੰ ਮਿਲ ਰਹੀਆਂ ਅੱਜ। ਤੁਸੀਂ ਦੇਖਿਆ ਵੀ ਆ ਸੰਗਤਾਂ ਇੱਥੇ ਜਿਹੜਾ ਧੰਨ ਗੁਰੂ ਰਾਮਦਾਸ ਸਥਾਨ ਆ, ਇੱਥੇ ਕਿੱਦਾਂ ਹੁੰਮ ਹੁਮਾ ਕੇ ਆ ਰਹੀਆਂ ਤੇ ਬੇਸਿਕਲੀ ਤਾਂ ਉਹ ਸੇਵਾ ਦਾ ਜਜ਼ਬਾ ਹੀ ਆ ਵੀ ਗੁਰੂ ਲਈ ਗੁਰਸਿੱਖ ਕਿੱਦਾਂ ਸਮਰਪਿਤ ਰਹਿੰਦੇ ਆ। ਜਿਹੜੀ ਵੀ ਸੇਵਾ ਗੁਰੂ ਤੋਂ ਮਿਲਦੀ ਆ, ਉਹਨੂੰ ਆਪਣੇ ਮਤਲਬ ਸਵਾਸਾਂ ਦੇ ਵੀ ਸਵਾਸਾਂ ਨੂੰ ਲੇਖੇ ਹੀ ਲਾ ਦਿੰਦੇ ਗੁਰੂ ਸਾਹਿਬ ਦੇ। ਤੇ ਇੱਥੇ ਵੀ ਜਿਹੜੇ ਸੇਵਾਦਾਰ ਹੈਗੇ ਆ, ਬਾਬਾ ਮਨਜੀਤ ਸਿੰਘ ਜੀ, ਭਾਵੇਂ ਉਹ ਅਮਰੀਕਾ 'ਚ ਬੈਠੇ ਆ, ਹੋਰ ਵੀ ਉਹਨਾਂ ਦੇ ਸਾਰੇ ਨਾਲ ਦੇ ਸਹਿਯੋਗੀ ਆ, ਤੇ ਇੱਥੇ ਬਰਾੜ ਸਾਹਿਬ ਵੀ ਸਾਰੀਆਂ ਸੇਵਾਵਾਂ ਨਿਭਾਉਂਦੇ ਆ। ਤੇ ਤੁਸੀਂ ਦੇਖਿਆ ਬਹੁਤ ਹੀ ਖੁਸ਼ੀ ਦਾ ਮਾਹੌਲ ਆ, ਲੰਗਰ ਚੱਲ ਰਹੇ ਆ ਔਰ ਥਾਂ ਥਾਂ ਤੇ ਲੰਗਰ ਚੱਲ ਰਹੇ ਆ। ਲੋਕ ਸ਼੍ਰੀ ਅਨੰਦਪੁਰ ਸਾਹਿਬ ਨੂੰ ਵੀ ਜਾ ਰਹੇ ਆ ਤੇ ਪਹਿਲਾਂ ਹੋਲੇ ਮਹੱਲੇ ਤੇ ਸੀਗਾ। ਇਹ ਸਾਰਾ ਜਿਹੜਾ ਸਾਰਾ ਗੁਰੂ ਸਾਹਿਬ ਦੀ ਕਿਰਪਾ ਹੀ ਆ, ਬਖਸ਼ਿਸ਼ ਆ, ਕੋਈ ਬਹਾਨਾ ਆ ਵੀ ਇੱਕ ਸਾਨੂੰ ਸੇਵਾ ਦਾ ਮੌਕਾ ਮਿਲਦਾ ਉਹਨਾਂ ਦਿਨਾਂ ਤੇ, ਤੇ ਅਸੀਂ ਉਹ ਸੇਵਾ ਨਾਲ ਹੀ ਬੰਦੇ ਦੇ ਜੀਵਨ 'ਚ ਰੰਗਤ ਆਉਂਦੀ ਆ। ਇਹੀ ਆਪਾਂ ਸਾਰਾ ਕੁਝ ਦੇਖ ਰਹੇ ਹਾਂ। ਤੇ ਹੁਣ ਹਸਪਤਾਲ ਦੀ ਵੀ ਜਿਹੜੀ ਸੇਵਾ ਕੀਤੀ, ਬੇਸਿਕਲੀ ਤਾਂ ਪਰਪਸ ਇਹ ਵੀ ਸੇਵਾਵਾਂ ਨਿਭਾਉਣੀਆਂ, ਸੇਵਾ ਕਰਨੀ ਆ। ਜੇ ਪੰਜ ਪਿਆਰੇ ਸਾਜੇ ਸੀ, ਉਹ ਵੀ ਇੱਕ ਗੁਰੂ ਸਾਹਿਬ ਦਾ ਬੜਾ ਵੱਡਾ ਸੰਦੇਸ਼ ਸੀਗਾ ਵੀ ਜਿਨ੍ਹਾਂ ਨੂੰ ਲੋਕਾਂ ਨੂੰ ਸਮਾਜ ਵਿੱਚ ਨੀਚੇ ਸਮਝਿਆ ਜਾਂਦਾ ਸੀ, ਕਿ ਹੈ ਤਾਂ ਆਪਣੀ ਕਿਰਪਾ, ਜਿੱਥੋਂ ਸੇਵਾ ਜਿਹੜੀ ਲੈਣੀ ਹੁੰਦੀ ਉਹਨੂੰ ਅੱਗੇ ਲੈ ਆਉਂਦੇ ਆ। ਤੇ ਉਹ ਉਹਨਾਂ ਨੂੰ, ਉਹ ਬੰਦੇ ਉੱਠੇ ਉਹਨਾਂ ਚੋਂ, ਉਹਨਾਂ ਨੇ ਸੀਸ ਭੇਂਟ ਕੀਤਾ ਗੁਰੂ ਸਾਹਿਬ ਨੂੰ ਵੀ ਅਸੀਂ ਤਿਆਰ ਆ। ਤੇ ਜਿਹੜੀ ਉਹ ਸੀਗੀ ਮਾਹੌਲ ਸੀਗਾ ਜਿਹਦੇ ਵਿੱਚ ਗੁਰੂ ਸਾਹਿਬ ਦੀ ਜਿਹੜੀ ਲੱਗ ਰਿਹਾ ਸੀ ਵੀ ਉਹ ਸੀਸ ਕੱਟ ਦਿੰਦੇ ਆ, ਤਲਵਾਰ ਉਹ ਜਿਹੜੀ ਖੂਨ ਨਾਲ ਲਿਬੜੀ ਬਾਹਰ ਲੈ ਕੇ ਆਉਂਦੇ ਸੀ, ਤੇ ਉਹ ਜਿਹੜੀ ਹਾਲਾਤ, ਜਿਹੜਾ ਮਾਹੌਲ ਕਦੀ ਤੁਸੀਂ ਸੋਚ ਕੇ ਦੇਖੋ ਕਿੱਦਾਂ ਦਾ ਹੁੰਦਾ, ਉਹਦੇ ਚ ਕੌਣ ਤਿਆਰ ਹੁੰਦਾ ਫਿਰ ਜਾਣ ਲਈ? ਔਰ ਤਿਆਰ ਕਿਹੜੇ ਹੋਏ ਆ? ਜਿੰਨੇ ਵੀ ਪੰਜ ਪਿਆਰੇ ਤਿਆਰ ਹੋਏ ਆ, ਤੁਸੀਂ ਸਾਰਿਆਂ ਦੀ ਹਿਸਟਰੀ ਦੇਖ ਲਓਗੇ ਤੇ ਉਹ ਸਾਰੇ ਹੀ ਜਿਹੜੇ ਆ ਉਹਨਾਂ ਕਾਸਟਾਂ ਚ ਹੋਏ ਆ ਜਿਨ੍ਹਾਂ ਨੂੰ ਸਮਾਜ ਜਿਹੜਾ ਆ ਅੱਜ ਦੇ ਸਮੇਂ ਚ ਸੋ ਕਾਲਡ ਕਾਸਟ ਸਿਸਟਮ ਕਵਾਂਗਾ ਮੈਂ, ਕਿਉਂਕਿ ਗੁਰੂ ਸਾਹਿਬ ਲਈ ਕਾਸਟ ਸਿਸਟਮ ਨਹੀਂ ਹੈਗਾ। ਮਾਨੁਸ਼ ਕੀ ਜਾਤ ਸਭੈ ਏਕ ਹੀ ਪਹਿਚਾਨਬੋ, ਜਾਤ ਸਿਰਫ ਇੱਕੋ ਹੀ ਆ, ਮਾਨੁਸ਼ ਜਾਤ। ਸੋ ਇਹ ਜਿਹੜਾ ਉਸ ਚੀਜ਼ ਨੂੰ ਵੀ ਜਿਹੜਾ ਸਮਾਜ 'ਚ ਇਕੁਐਲਿਟੀ, ਸਮਤਾ, ਸਮਾਨਤਾ, ਭਾਈਚਾਰੇ ਦੀ ਜਿਹੜੀਆਂ ਅੱਜ ਗੱਲਾਂ ਬੜੀਆਂ ਹੁੰਦੀਆਂ, ਪਰ ਪ੍ਰੈਕਟੀਕਲੀ ਤਾਂ ਕੁਝ ਹੋ ਨਹੀਂ ਰਿਹਾ। ਗੁਰੂ ਸਾਹਿਬ ਨੇ ਉਹਨੂੰ ਪ੍ਰੈਕਟੀਕਲ ਰੂਪ ਦਿੱਤਾ, ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਇਕੱਠਿਆਂ ਨੂੰ ਸਾਰਿਆਂ ਨੂੰ, ਤੇ ਫਿਰ ਇੱਕੋ ਹੀ ਜਗ੍ਹਾ ਤੋਂ ਤੇ ਆ ਸਾਰਾ ਕੁਝ ਉਹੀ ਆ ਸਿੱਖੀ ਦਾ ਹੈ, ਸਾਰਾ ਭਾਈਚਾਰਾ, ਸਮਾਨਤਾ। ਚਾਹੇ ਉਹ ਧੰਨ ਗੁਰੂ ਰਵਿਦਾਸ ਜੀ ਨੇ ਵੀ ਕਹਿ ਦਿੱਤਾ ਪਿਆ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੋ ਸਭ ਸਮ ਬਸੋ, ਛੋਟੇ ਤੇ ਵੱਡੇ ਬਰਾਬਰ ਬਸਣ ਤੇ ਰਵਿਦਾਸ ਰਹੇ ਪ੍ਰਸੰਨ, ਤੇ ਮੈਂ ਫਿਰ ਖੁਸ਼ ਰਹਿਣਾ, ਗੁਰੂ ਰਵਿਦਾਸ ਕਹਿੰਦੇ ਜਿੱਦਾਂ। ਸੋ ਸਿੱਖਿਆ ਇਹੀ ਆ ਗੁਰੂ ਸਾਹਿਬ ਦੀ, ਕਿਉਂਕਿ ਗੁਰੂ ਸਾਹਿਬ ਵੀ ਸਾਰੇ ਇੱਕ ਹੀ ਹੈ, ਮਤਲਬ ਦੋ ਚ ਕਰਕੇ ਨਹੀਂ ਦੇਖਿਆ ਜਾ ਸਕਦਾ, ਸਾਰਾ ਇੱਕ ਹੈ। ਅਕਾਲ ਪੁਰਖ ਦਾ ਰੂਪ ਆ ਤੇ ਇੱਕੋ ਹੀ ਹੈ। ਤਾਂ ਅੱਜ ਵਿਸਾਖੀ ਦੀਆਂ ਮੈਂ ਸਭ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਖੁਸ਼ੀਆਂ ਦਾ ਤਿਉਹਾਰ, ਮੌਜਾਂ ਦਾ ਤਿਉਹਾਰ ਆ, ਖਾਲਸੇ ਦੀ ਸਥਾਪਨਾ ਦਿਵਸ ਅੱਜ। ਤੇ ਸਾਰਿਆਂ ਨੂੰ ਚਾਹੀਦਾ ਵੀ ਪੰਜਾਬ ਹਰ ਗੱਲ 'ਚ ਮੋਹਰੀ ਰਿਹਾ, ਚਾਹੇ ਦੇਸ਼ ਦੇ ਵਿੱਚ ਸਿੱਖੀ ਨੂੰ ਜੇ ਉਦਾਂ ਗੱਲ ਆਈਏ ਜਾਂ ਪੰਜਾਬ ਨੂੰ, ਤਾਂ ਉਹ ਕਹਿੰਦੇ 2% ਆ ਇਹ। ਤੇ ਪਰ ਜਿਹੜੀ ਦੇਸ਼ ਦੀ ਫਰੀਡਮ ਜਾਂ ਆਜ਼ਾਦੀ ਵਿੱਚ ਤਾਂ 98% ਕੰਟਰੀਬਿਊਸ਼ਨ ਇਹਨਾਂ ਦੀ ਪੂਰੇ ਇੰਡੀਆ 'ਚ ਦੇਖੋ, ਤੇ ਗਿਣਤੀ ਨਾਲ ਨਹੀਂ ਹੁੰਦਾ। ਗੁਰੂ ਸਾਹਿਬ ਨੇ ਤਾਂ ਕਿਹਾ ਸੀ, ਸਵਾ ਸਵਾ ਲੱਖ ਸੇ ਏਕ ਕੋ ਲੜਾਊਂਗਾ, ਤਬੈ ਗੋਬਿੰਦ ਸਿੰਘ ਨਾਮ ਰਖਾਊਂਗਾ, ਕਹਾਊਂਗਾ। ਤੇ ਉਹ ਜਿਹੜੀ ਆ, ਗੁਰੂ ਸਾਹਿਬ ਕਹਿੰਦੇ ਪ੍ਰਿੰਸੀਪਲਡ ਬੰਦਾ, ਜਿਹੜਾ ਐਥੀਕਲੀ ਠੀਕ ਬੰਦਾ, ਉਹ ਇੱਕ ਵੀ ਜਿਹੜਾ 1.25 ਲੱਖ ਦਾ ਮੁਕਾਬਲਾ ਕਰੂਗਾ। ਇੱਕ ਪਾਸੇ 1.25 ਲੱਖ ਖੜਾ ਕਰ ਦੋ ਜਿਨ੍ਹਾਂ ਦਾ ਕੋਈ ਨਿਯਮ ਨਹੀਂ, ਝੂਠੇ ਬੰਦੇ ਜਿਹੜੇ ਐਥਿਕਸ ਤੇ ਚੱਲਦੇ ਹੀ ਨਹੀਂ ਹੈਗੇ, ਤੇ ਇੱਕ ਐਥਿਕਸ ਤੇ ਚੱਲਣ ਵਾਲਾ ਖਾਲਸਾ ਜਿਹਨੂੰ ਕਿਹਾ, ਜਿੱਥੇ ਉਹ ਖੜਾ ਹੋਊਗਾ, ਉਹ 1.25 ਲੱਖ ਦਾ ਮੁਕਾਬਲਾ ਨਹੀਂ, 1.25 ਲੱਖ ਉਹਦੇ ਤੇ ਭਾਰੂ ਹੁੰਦਾ, ਉਹ ਉੱਚਾ ਹੁੰਦਾ ਉਹਨਾਂ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।